ਖਿਆਲ ਤਾਂ ਤੁਹਾਡੇ ਮਨ ਦੇ ਵਿੱਚ ਵੀ ਆਇਆ ਹੋਵੇਗਾ ਕਿ ਜੋ ਇਹ ਅੰਦਰੋਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਅਸੀਂ ਹੁਣ ਕਿਹੜੇ ਡਾਕਟਰ ਕੋਲ ਜਾਈਏ, ਜਾਂ ਕਹਿ ਲਓ ਕਿ ਜੋ ਇਹ anhad shabad ਅੰਦਰੋਂ ਪ੍ਰਗਟ ਹੋ ਗਏ ਨੇ, ਹੁਣ ਅਸੀਂ ਕੀ ਕਰੀਏ, ਕਿਹੜੇ ਡਾਕਟਰ ਕੋਲ ਜਾਈਏ ਜੋ ਇਹਨਾਂ ਆਵਾਜ਼ਾਂ ਬਾਰੇ ਕੁਝ ਦੱਸੇ ਜਾਂ ਇਹਨਾਂ ਆਵਾਜ਼ਾਂ ਨੂੰ ਬੰਦ ਕੀਤਾ ਜਾਵੇ। ਇਲਾਜ ਤੇ ਸਾਨੂੰ ਕਰਨਾ ਪਵੇਗਾ, ਪਰ ਇਲਾਜ ਕਰਨ ਵਾਸਤੇ ਕੋਈ ਹਕੀਮ, ਕੋਈ ਡਾਕਟਰ ਤਾਂ ਸਾਨੂੰ ਚਾਹੀਦਾ ਹੈ। ਕੋਈ ਵੀ ਗੱਲ ਹੋਣ ਤੇ ਸਾਨੂੰ ਪੁੱਠੀਆਂ ਸਲਾਹਾਂ ਦੇਣ ਵਾਲੇ ਬਥੇਰੇ ਜੰਮ ਪੈਂਦੇ ਨੇ। ਕੋਈ ਟਾਵਾਂ ਟਾਵਾਂ ਹੁੰਦਾ ਹੈ ਜੋ ਸਾਨੂੰ ਸਹੀ ਗੱਲ ਦੱਸੇਗਾ, ਸਹੀ ਰਸਤੇ ਤੇ ਪਾਵੇਗਾ। ਅਨਹਦ ਸ਼ਬਦਾਂ ਦੇ ਪ੍ਰਗਟ ਹੋਣ ਤੇ ਬਹੁਤੇ ਜੀਵ ਆਪਣਾ ਨੁਕਸਾਨ ਕਰਵਾ ਲੈਂਦੇ ਨੇ। ਕੀ ਕਰਵਾ ਕੇ? ਉਹ ਡਾਕਟਰਾਂ ਕੋਲ ਜਾਂਦੇ ਨੇ ਜਾਂ ਉਹਨਾਂ ਆਵਾਜ਼ਾਂ ਤੋਂ ਡਰਦੇ ਡਰਦੇ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ, ਜਾਂ ਆਪਣੇ ਕੰਨਾਂ ਦੇ ਵਿੱਚ ਤਿੱਖੀਆਂ ਨੋਕਦਾਰ ਚੀਜ਼ਾਂ ਮਾਰ-ਮਾਰ ਕੇ ਆਪਣੇ ਕੰਨ ਖਰਾਬ ਕਰ ਲੈਂਦੇ ਨੇ। ਹੁਣ ਕੰਨ ਤੇ ਖਰਾਬ ਹੋ ਗਏ, ਪਰ ਉਹ ਆਵਾਜ਼ਾਂ ਹਜੇ ਵੀ ਸੁਣਾਈ ਦਿੰਦੀਆਂ ਨੇ। ਅਸ਼ੋਕ ਕਲੇਰ ਜੀ ਆਪਾਂ ਨੂੰ ਕਮੈਂਟ ਕਰਦੇ ਨੇ, ਉਹ ਦੱਸਦੇ ਨੇ ਕਈ ਵਾਰ ਇਕਾਗਰਤਾ ਨਾਲ ਗੁਰਬਾਣੀ ਪੜ੍ਹਨ ਨਾਲ ਜਾਂ ਨਾਮ ਦੇ ਅਭਿਆਸ ਨਾਲ ਜੋ ਆਵਾਜ਼ ਸੁਣਦੀ ਹੈ ਉਹ anhad shabad ਦੀ ਆਵਾਜ਼ ਹੁੰਦੀ ਹੈ, ਪਰ ਅਣਜਾਣਪੁਣੇ ਵਿੱਚ ਡਾਕਟਰਾਂ ਕੋਲ ਜਾਣ ਹਾਨੀਕਾਰਕ ਹੈ, ਕਿਉਂਕਿ ਸੰਨ ਉੱਨੀ ਸੌ ਉਣਾਨਵੇਂ ਵਿੱਚ ਰੋਪੜ ਵਿੱਚ ਇੱਕ ਡਾਕਟਰ ਜਗਪਾਲ ਸਿੰਘ ਨੇ ਇੱਕ ਗੁਰਬਾਣੀ ਪੜ੍ਹਨ ਵਾਲੇ ਜਗਿਆਸੂ ਦੇ ਕੰਨ ਵਿੱਚ ਪਿਚਕਾਰੀ ਨਾਲ ਧੋ ਕੇ ਖਰਾਬ ਕਰ ਦਿੱਤੇ। ਹੁਣ ਅਜਿਹੀ ਘਟਨਾ ਕਿੰਨੇ ਕੁ ਜੀਵਾਂ ਦੇ ਨਾਲ ਵਾਪਰੀ ਹੋਵੇਗੀ ਕਿ anhad shabad ਜੋ ਸਾਡੇ ਅੰਦਰ ਪ੍ਰਗਟ ਹੁੰਦੇ ਨੇ, ਮਾਲਕ ਤੇ ਕਿਰਪਾ ਕਰਦੇ ਨੇ ਕਿ ਮੇਰਾ ਬੱਚਾ ਹੁਣ ਆਵਾਜ਼ ਸੁਣਨ ਦੇ ਲਾਇਕ ਹੋ ਗਿਆ। ਪਰ ਜਿਉਂ ਹੀ ਉਹ ਆਵਾਜ਼ ਅੰਦਰੋਂ ਪ੍ਰਗਟ ਹੁੰਦੀ ਹੈ, ਇਹ ਜੋ ਪੰਜ ਨੇ ਸਾਡੇ ਨਾਲ ਰਹਿੰਦੇ, ਮਨ ਦੇ ਨਾਲ ਜੋ ਵਿਚਰਦੇ ਨੇ, ਮਨ ਜਿਨ੍ਹਾਂ ਨੂੰ ਆਪਣਾ ਦੋਸਤ ਮੰਨਦਾ ਹੈ, ਉਹ ਇਸ ਦੇ ਅੰਦਰ ਵਿਚਾਰ ਪੈਦਾ ਕਰਦੇ ਨੇ। ਕੀ ਵਿਚਾਰ ਪੈਦਾ ਕਰਦੇ ਨੇ? ਕਿ ਤੇਰੇ ਅੰਦਰ ਜੋ ਇਹ ਆਵਾਜ਼ਾਂ ਆਉਂਦੀਆਂ ਨੇ, ਤੇਰੇ ਕੰਨ ਦੇ ਵਿੱਚ ਨੁਕਸ ਪੈ ਗਿਆ। ਜਦੋਂ ਸਾਡੇ ਅੰਦਰ ਅਜਿਹੇ ਫੁਰਨੇ ਪੈਦਾ ਹੋ ਜਾਂਦੇ, ਫਿਰ ਅਸੀਂ ਇਹਨਾਂ ਹੀ ਆਵਾਜ਼ਾਂ ਤੋਂ ਡਰਦੇ ਹਾਂ। ਇਹ ਉਹ ਆਵਾਜ਼ਾਂ ਨੇ ਜਿਨ੍ਹਾਂ ਦੀ ਗੁਰਬਾਣੀ ਦੇ ਵਿੱਚ ਗੱਲ ਕੀਤੀ ਹੈ। ਇਹ ਰੂਹਾਨੀਅਤ ਦੀਆਂ ਆਵਾਜ਼ਾਂ ਨੇ, ਦੂਜੇ ਮੰਡਲਾਂ ਦੇ ਵਿੱਚੋਂ ਆਉਂਦੀਆਂ ਨੇ। ਇਹ ਇਸ ਲੋਕ ਦੀਆਂ ਆਵਾਜ਼ਾਂ ਨਹੀਂ ਨੇ। ਮਨ ਸਾਡਾ ਵਿਚਾਰ ਰਹਿਤ ਹੋਇਆ ਸੀ, ਵਿਚਾਰਾਂ ਨੂੰ ਉਸਨੇ ਛੱਡਿਆ ਸੀ। ਭਾਵੇਂ ਅਸੀਂ ਗੁਰਬਾਣੀ ਹੀ ਪੜ੍ਹਦੇ ਸੀ, ਭਾਵੇਂ ਅਸੀਂ ਗੁਰਮੰਤਰ ਹੀ ਜਪਦੇ ਸੀ ਤੇ ਭਾਵੇਂ ਅਸੀਂ ਸਿਮਰਨ ਕਰਦੇ ਸੀ, ਮਨ ਵਿਚਾਰ ਰਹਿਤ ਹੋਇਆ ਸੀ ਤੇ ਮਾਲਕ ਨੇ ਕਿਰਪਾ ਕੀਤੀ ਸੀ। ਪਰ ਜਿਵੇਂ ਇਹ ਵੀਰ ਜੀ ਨੇ ਦੱਸਿਆ ਕਿ ਬਹੁਤ ਜੀਵ ਡਾਕਟਰਾਂ ਕੋਲ ਜਾ ਕੇ ਆਪਣਾ ਨੁਕਸਾਨ ਕਰਵਾ ਲੈਂਦੇ ਨੇ, ਕਿਉਂਕਿ ਜਦੋਂ ਆਪਾਂ ਡਾਕਟਰਾਂ ਦੇ ਕੋਲ ਜਾਂਦੇ ਹਾਂ ਜੇ ਕਿਸੇ ਡਾਕਟਰ ਨੇ ਗੁਰਬਾਣੀ ਪੜ੍ਹੀ ਹੋਊਗੀ, ਵਿਚਾਰਿਆ ਹੋਊਗਾ, ਸਿਮਰਨ ਕੀਤਾ ਹੋਊਗਾ ਤੇ ਉਸ ਦੇ ਅੰਦਰ ਇਹ ਆਵਾਜ਼ਾਂ ਪ੍ਰਗਟ ਹੋਈਆਂ ਹੋਊਗੀਆਂ, ਤਾਂ ਉਹ ਕਦੇ ਵੀ ਇਸ ਦਾ ਇਲਾਜ ਨਹੀਂ ਕਰੇਗਾ। ਤੇ ਦਾਸ ਨੇ ਵੀ ਬਹੁਤ ਲੋਕਾਂ ਨੂੰ ਵੇਖਿਆ ਹੈ ਕਿ ਕੰਨਾਂ ਦੇ ਡਾਕਟਰਾਂ ਦੇ ਕੋਲ ਲੋਕ ਜਾਂਦੇ ਨੇ ਤੇ ਦੱਸਦੇ ਨੇ ਕਿ ਸਾਡੇ ਅੰਦਰੋਂ ਉਹ ਛਾਂ ਛਾਂ ਦੀ ਆਵਾਜ਼ ਆਉਂਦੀ ਹੈ ਤੇ ਉਹ ਦਵਾਈ ਦਿੰਦੇ ਨੇ। ਤੇ ਇਸ ਡਾਕਟਰ ਨੇ ਕੀ ਕੀਤਾ ਉਸ ਅਭਿਆਸੀ ਦੇ ਨਾਲ ਕਿ ਪਿਚਕਾਰੀ ਦੇ ਨਾਲ ਕੰਨ ਧੋਣ ਦੇ ਨਾਲ, ਜਦੋਂ ਆਪਾਂ ਕੰਨ ਦੇ ਵਿੱਚ ਜ਼ੋਰ ਨਾਲ ਪਿਚਕਾਰੀ ਮਾਰਦੇ ਹਾਂ, ਕਈ ਵਾਰ ਉਹ ਪਰਦੇ ਤੇ ਜਾ ਲੱਗਦੀ ਹੈ, ਤੇ ਜੇ ਸਾਡਾ ਪਰਦਾ ਥੋੜ੍ਹਾ ਜਿਹਾ ਵੀ ਡੈਮੇਜ ਹੈ ਪਹਿਲਾਂ, ਤੇ ਉਸ ਦੇ ਵਿੱਚ ਪਾਣੀ ਜਾਣ ਦੇ ਨਾਲ ਉਹ ਕੰਨ ਹੋਰ ਜ਼ਿਆਦਾ ਖਰਾਬ ਹੋ ਜਾਂਦਾ, ਸੁਣਾਈ ਦੇਣਾ ਬੰਦ ਹੋ ਜਾਂਦਾ। ਬਾਹਰਲੀਆਂ ਆਵਾਜ਼ਾਂ, ਇਸ ਦੁਨੀਆ ਦੀਆਂ ਆਵਾਜ਼ਾਂ ਸੁਣਾਈ ਦੇਣੀਆਂ ਬੰਦ ਹੋ ਜਾਂਦੀਆਂ, ਸਾਨੂੰ ਘੱਟ ਸੁਣਾਈ ਦਿੰਦਾ ਹੈ। ਪਰ ਉਹ ਜੋ ਅੰਦਰ anhad shabad ਚੱਲਦੇ ਨੇ ਉਹ ਹੋਰ ਉੱਚੀ ਹੋ ਜਾਂਦੇ ਨੇ। ਕਿਉਂ ਉੱਚੀ ਹੋ ਗਏ? ਕਿਉਂਕਿ ਹੁਣ ਸਾਨੂੰ ਬਾਹਰਲੀਆਂ ਆਵਾਜ਼ਾਂ ਸੁਣਾਈ ਨਹੀਂ ਦਿੰਦੀਆਂ, ਤੇ ਜਦੋਂ ਸੁਣਾਈ ਹੀ ਨਹੀਂ ਦਿੰਦੀਆਂ, ਮਨ ਥੋੜ੍ਹਾ ਜਿਹਾ ਵੀ ਵਿਚਾਰ ਰਹਿਤ ਹੋਵੇਗਾ ਤਾਂ ਕੀ ਸੁਣਾਈ ਦੇਵੇਗਾ? ਅਨਹਦ ਧੁਨੀਆਂ ਸੁਣਾਈ ਦੇਣਗੀਆਂ। ਵੇਖੋ ਨਾ, ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਇਹ ਕਿੰਨਾ ਪਿਆਰਾ ਸ਼ਬਦ ਆਉਂਦਾ ਹੈ। ਜੋ ਜੀਵ ਕਹਿੰਦੇ ਨੇ ਨਾ ਕਿ ਸਾਡੇ ਅੰਦਰੋਂ ਆਵਾਜ਼ਾਂ ਆਉਂਦੀਆਂ ਨੇ, ਛਾਂ ਛਾਂ ਦੀ ਆਵਾਜ਼ ਆਉਂਦੀ ਹੈ, ਪਰ ਇਹ ਪਤਾ ਨਹੀਂ ਕੀ ਹੈ, ਅਸੀਂ ਇਸ ਦਾ ਇਲਾਜ ਕਰਵਾਉਣਾ ਹੈ। ਉਹ ਇੱਕ ਵਾਰੀ ਆਨੰਦ ਸਾਹਿਬ ਜੀ ਦੇ ਇਸ ਸ਼ਬਦ ਨੂੰ ਜ਼ਰੂਰ ਪੜ੍ਹ ਲੈਣ ਤੇ ਇਸ ਦੀ ਵਿਆਖਿਆ ਕਰ ਲੈਣ। ਮਹਾਰਾਜ ਕਹਿੰਦੇ ਨੇ, ਵਾਜੈ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੈ, ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤਹ ਸੁਖ ਹੁਆ, ਤਿਤ ਘਰ ਅਨਹਦ ਵਾਜੈ। ਪੰਜ ਤਰ੍ਹਾਂ ਦੇ ਸ਼ਬਦ ਇਸ ਜੀਵ ਦੇ ਅੰਦਰ ਪ੍ਰਗਟ ਹੁੰਦੇ ਨੇ, ਤੇ ਜਦੋਂ ਇਹ ਸ਼ਬਦ ਪ੍ਰਗਟ ਹੁੰਦੇ ਨੇ ਤਾਂ ਜੋ ਪੰਜ ਦੂਤ ਨੇ ਮਾਲਕ ਇਹਨਾਂ ਨੂੰ ਵਸ ਵਿੱਚ ਕਰ ਦਿੰਦੇ ਨੇ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਜੋ ਕਾਲ ਦੇ ਇਲਾਕੇ ਦੇ ਵਿੱਚ ਮਨ ਖੁੱਭਿਆ ਪਿਆ ਸੀ, ਜਾਲ ਦੇ ਵਿੱਚ ਫਸਿਆ ਪਿਆ ਸੀ, ਜੀਵ ਉੱਥੋਂ ਨਿਕਲ ਜਾਂਦਾ ਹੈ। ਬੜੇ ਹੀ ਵੱਡੇ ਕਰਮਾਂ ਦੇ ਨਾਲ ਜੀਵ ਦੇ ਅੰਦਰ ਉਹ ਨਾਮ ਆ ਵਸਦਾ ਹੈ। ਫਿਰ ਕੀ ਕਹਿੰਦੇ? ਕਹੇ ਨਾਨਕ ਤਹ ਸੁਖ ਹੁਆ, ਤਿਤ ਘਰ ਅਨਹਦ ਵਾਜੇ। ਕਹਿੰਦੇ ਇਸ ਜੀਵ ਦੇ ਅੰਦਰ ਉਹ ਸੁੱਖ ਪ੍ਰਗਟ ਹੋ ਜਾਂਦਾ ਹੈ ਜਦੋਂ ਉਹ ਨਾਮ ਸੁਣਾਈ ਦਿੰਦਾ ਹੈ, ਜਦੋਂ ਉਹ ਨਾਮ ਚੱਲਦਾ ਹੈ, ਜਦੋਂ ਉਹ ਸ਼ਬਦ ਗੂੰਜਦਾ ਹੈ, ਫਿਰ ਕੀ ਹੁੰਦਾ ਹੈ? ਫਿਰ ਸੁੱਖ ਪ੍ਰਗਟ ਹੁੰਦਾ ਹੈ। ਹੁਣ ਸਾਡੇ ਅੰਦਰੋਂ ਇਹ ਆਵਾਜ਼ਾਂ ਲਗਾਤਾਰ ਆ ਰਹੀਆਂ ਨੇ, ਫਿਰ ਅਸੀਂ ਕਿਸ ਡਾਕਟਰ ਕੋਲ ਜਾਈਏ ਜਿੱਥੇ ਸਾਡਾ ਇਲਾਜ ਹੋ ਜਾਵੇ? ਹੁਣ ਜਿਵੇਂ ਆਪਾਂ ਪਹਿਲਾਂ ਵਿਚਾਰ ਕੀਤੀ ਹੈ ਤੇ ਗੁਰਮੁਖ ਪਿਆਰਿਆਂ ਨੇ ਵੀ ਆਪਾਂ ਨੂੰ ਦੱਸਿਆ ਹੈ ਕਿ ਕਿਵੇਂ ਉਸ ਡਾਕਟਰ ਨੇ ਕੰਨ ਦੇ ਵਿੱਚ ਪਾਣੀ ਦੀ ਪਿਚਕਾਰੀ ਮਾਰ ਕੇ ਧੋ ਕੇ ਕੰਨ ਨੂੰ ਖਰਾਬ ਕਰ ਦਿੱਤਾ। ਹੁਣ ਇਸ ਦਾ ਮਤਲਬ ਅਸੀਂ ਦੁਨਿਆਵੀ ਡਾਕਟਰ ਦੇ ਕੋਲ ਨਹੀਂ ਜਾਣਾ, ਡਾਕਟਰ ਤਾਂ ਲੱਭਣਾ ਹੈ, ਵੈਦ ਅਸੀਂ ਲੱਭਣਾ ਹੈ ਜੋ ਇਹਨਾਂ ਸ਼ਬਦਾਂ ਦਾ ਇਲਾਜ ਤਾਂ ਕਰੇ। ਅਸੀਂ ਕਿਹੜਾ ਡਾਕਟਰ ਲੱਭਣਾ ਹੈ, ਇਸ ਦੀ ਅਸੀਂ ਖੁਦ ਪਹਿਚਾਣ ਕਰਨੀ ਹੈ, ਕਿਉਂਕਿ ਇਹ ਜੋ anhad shabad ਸਾਨੂੰ ਸੁਣਾਈ ਦਿੱਤੇ ਨੇ, ਇਹ ਕਿਸ ਨੂੰ ਸੁਣਾਈ ਦਿੱਤੇ ਨੇ? ਇਹ ਸਾਡੇ ਮਨ ਨੂੰ ਸੁਣਾਈ ਦਿੱਤੇ ਨੇ ਤੇ ਗੁਰਬਾਣੀ ਇਹਨਾਂ ਸ਼ਬਦਾਂ ਦੀ ਗੱਲ ਕਰਦੀ ਹੈ। ਤੇ ਹੁਣ ਅਸੀਂ ਜਾਣਾ ਵੀ ਉਸ ਵੈਦ ਦੇ ਕੋਲ ਹੈ ਜੋ ਇਸ ਦਾ ਇਲਾਜ ਕਰਦਾ ਹੈ, ਜਿਸ ਨੂੰ ਇਸ ਦੇ ਬਾਰੇ ਜਾਣਕਾਰੀ ਹੈ। ਉਹ ਹੈ ਸੰਤ, ਮਹਾਪੁਰਸ਼, ਬ੍ਰਹਮ ਗਿਆਨੀ, ਗੁਰਮੁਖ ਪਿਆਰੇ। ਇਹ ਵੈਦ ਤੁਹਾਨੂੰ ਕਿਤੇ ਵੀ ਮਿਲੇ, ਜਿੱਥੇ ਵੀ ਮਿਲੇ, ਤੁਸੀਂ ਉਸ ਦੇ ਕੋਲ ਆਪਣਾ ਇਹਨਾਂ anhad ਸ਼ਬਦਾਂ ਦਾ ਇਲਾਜ ਕਰਵਾ ਸਕਦੇ ਹੋ ਤੇ ਉਹ ਤੁਹਾਡੇ ਇਹਨਾਂ anhad ਸ਼ਬਦਾਂ ਦੇ ਪ੍ਰਗਟ ਹੋਣ ਦਾ ਸੌ ਪਰਸੈਂਟ ਇਲਾਜ ਕਰਨਗੇ। ਤੇ ਜਦੋਂ ਉਹ ਇਲਾਜ ਕਰਨਗੇ, ਸੰਗਤ ਜੀ, ਇਲਾਜ ਤਾਂ ਪੰਜਾਂ ਮਿੰਟਾਂ 'ਚ ਵੀ ਹੋ ਸਕਦਾ ਹੈ ਤੇ ਮਹੀਨੇ ਵੀ ਲੱਗ ਸਕਦੇ ਨੇ, ਪਰ ਜਦੋਂ ਉਹਨਾਂ ਸੰਤ ਮਹਾਪੁਰਸ਼ਾਂ ਨੇ, ਬ੍ਰਹਮ ਗਿਆਨੀਆਂ ਨੇ, ਗੁਰਮੁਖਾਂ ਨੇ ਇਲਾਜ ਕਰ ਦਿੱਤਾ ਤੇ ਫਿਰ ਤੁਹਾਨੂੰ ਇਹ anhad shabad ਸੁਣਾਈ ਨਹੀਂ ਦੇਣੇ, ਪਰ ਤੁਹਾਡੇ ਅੰਦਰੋਂ ਪੁਕਾਰਾਂ ਆਉਣੀਆਂ ਕਿ ਹੁਣ ਸਾਨੂੰ ਉਹ anhad shabad ਸੁਣਾਈ ਦੇਣ, ਹਰ ਸਮੇਂ ਸੁਣਾਈ ਦੇਣ, ਕਿਉਂਕਿ ਉਹ ਇਲਾਜ ਹੀ ਅਜਿਹਾ ਕਰਦੇ ਆ। ਉਹਨਾਂ ਆਪਾਂ ਜੀਵਾਂ ਨੂੰ ਸਮਝਾਉਣਾ ਹੈ ਕਿ ਭਾਈ ਤੁਸੀਂ ਇਹਨਾਂ anhad ਸ਼ਬਦਾਂ ਤੋਂ ਡਰੋ ਨਾ, ਇਹਨਾਂ ਨੂੰ ਸੁਣੋ। ਸੁਣਨ ਤੋਂ ਪਹਿਲਾਂ ਆਪਣੇ ਮਨ ਨੂੰ ਵਿਚਾਰ ਰਹਿਤ ਕਰੋ ਤੇ ਆਪਣੇ ਮਨ ਦੇ ਵਿੱਚ ਇਹ ਪੱਕਿਆ ਕਰੋ ਕਿ ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖ ਦੀ ਆਵਾਜ਼ ਹੈ। ਫਿਰ ਜਦੋਂ ਤੁਸੀਂ ਇਹਨਾਂ ਨੂੰ ਆਪ ਸੁਣਨ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਇਹ ਸੁਣਾਈ ਨਹੀਂ ਦੇਣਗੀਆਂ, ਕਿਉਂਕਿ ਅਸੀਂ ਜ਼ੋਰ ਲਾ ਰਹੇ ਹਾਂ। ਪਹਿਲਾਂ ਅਸੀਂ ਜ਼ੋਰ ਨਹੀਂ ਲਾਉਂਦੇ ਸੀ, ਇਹ ਸਹਿਜ ਸੁਭਾਅ ਸੁਣਦੀ ਸੀ, ਤੇ ਹੁਣ ਅਸੀਂ ਜ਼ੋਰ ਲਾਵਾਂਗੇ ਕਿ ਸਾਨੂੰ ਇਹ ਸੁਣਾਈ ਦੇਣ। ਪਰ ਜਦ ਤੱਕ ਮਨ ਸਹਿਜ ਦੇ ਵਿੱਚ ਨਹੀਂ ਜਾਂਦਾ, ਇਹ anhad shabad ਵੀ ਸੁਣਾਈ ਨਹੀਂ ਦਿੰਦੇ।
ਤੁਸੀਂ ਨੋਟ ਕੀਤਾ ਹੋਣਾ ਕਿ ਜਦੋਂ ਆਪਾਂ ਸੰਸਾਰ ਦੇ ਕੰਮਾਂ ਕਾਰਾਂ ਦੇ ਵਿੱਚ ਵਿਚਰਦੇ ਹਾਂ ਤਾਂ ਮਾਲਕ ਦੀ ਯਾਦ ਸਾਨੂੰ ਵਿਸਰ ਜਾਂਦੀ ਹੈ। ਇਹ anhad shabad ਵੀ ਸਾਨੂੰ ਸੁਣਾਈ ਨਹੀਂ ਦਿੰਦੇ। ਕਿਉਂ? ਕਿਉਂਕਿ ਮਨ ਸੰਸਾਰ ਦੇ ਵਿੱਚ ਕੰਮਾਂ ਕਾਰਾਂ ਨੂੰ ਕਰਨ ਵਾਸਤੇ ਵਿਚਾਰਾਂ ਦੇ ਵਿੱਚ ਚਲਾ ਗਿਆ। ਸੰਸਾਰ ਦਾ ਕੋਈ ਵੀ ਕੰਮ ਕਰਨਾ ਹੋਵੇ ਤਾਂ ਸਾਨੂੰ ਵਿਚਾਰ ਲੈਣਾ ਪੈਂਦਾ ਹੈ, ਥਾਟ ਲੈਣਾ ਪੈਂਦਾ ਹੈ, ਫਿਰ ਸਾਡੇ ਸਰੀਰ ਦੁਆਰਾ ਉਹ ਕੰਮ ਕੀਤਾ ਜਾਂਦਾ ਹੈ। ਇੰਨੇ ਦੇ ਵਿੱਚ, ਇੰਨੇ ਕੰਮ ਦੇ ਵਿੱਚ ਹੀ ਸਾਨੂੰ ਉਹ anhad shabad ਸੁਣਾਈ ਨਹੀਂ ਦਿੰਦੇ। ਹੈ ਤਾਂ ਸਾਡੇ ਸਰੀਰ ਦੇ ਅੰਦਰ ਹੀ ਤੇ ਹਰ ਸਮੇਂ ਚੱਲਦੇ ਨੇ। ਇਸ ਕਰਕੇ ਵਾਹਿਗੁਰੂ ਜੀ ਜਦੋਂ ਵੀ anhad shabad ਸੁਣਾਈ ਦੇਣ, ਪਹਿਲੀ ਗੱਲ ਤਾਂ ਇਹਨਾਂ ਨੂੰ ਕਿਸੇ ਵੀ ਹੋਰ ਤਰ੍ਹਾਂ ਦੀਆਂ ਆਵਾਜ਼ਾਂ ਨਾ ਕਹੋ, ਇਹਨਾਂ ਨੂੰ ਪਿਆਰ ਦੇ ਨਾਲ ਪੁਕਾਰੋ, anhad shabad ਪੁਕਾਰੋ, ਅਨਹਦ ਧੁਨੀਆਂ ਪੁਕਾਰੋ, ਨਾਮ ਪੁਕਾਰੋ। ਫਿਰ ਜਿਵੇਂ ਗੁਰਮੁਖ ਪਿਆਰੇ ਦੱਸਦੇ ਨੇ, ਜਦ ਤੁਸੀਂ ਜਿਨ੍ਹਾਂ ਦੀ ਵੀ ਸੰਗਤ ਕਰਦੇ ਹੋ, ਜੋ ਤੁਹਾਨੂੰ ਸੱਚ ਦਾ ਰਸਤਾ ਦੱਸਦੇ ਨੇ, ਨਾਮ ਪ੍ਰਾਪਤੀ ਦੇ ਤਰੀਕੇ ਦੱਸਦੇ ਨੇ, ਫਿਰ ਉਹਨਾਂ ਦੀ ਗੱਲ ਨੂੰ ਮੰਨੋ। ਤੇ ਜਦੋਂ ਉਹ ਤੁਹਾਨੂੰ ਇਹ ਤਰੀਕੇ ਵਿਧੀਆਂ ਦੱਸਣਗੇ ਕਿ ਸਿਮਰਨ ਇਸ ਤਰੀਕੇ ਕਰਨਾ ਹੈ, ਇਹਨਾਂ ਅਨਹਦ ਸ਼ਬਦਾਂ ਨੂੰ ਇਸ ਤਰੀਕੇ ਸੁਣਨਾ ਹੈ, ਫਿਰ ਉਹ ਕਰਨਾ ਸ਼ੁਰੂ ਕਰੋ। ਜਿਉਂ ਹੀ ਤੁਸੀਂ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਰਸ ਆਉਣਾ ਸ਼ੁਰੂ ਹੋਵੇਗਾ, ਤੁਹਾਨੂੰ ਅੰਮ੍ਰਿਤ ਰਸ ਆਉਣਾ ਸ਼ੁਰੂ ਹੋਵੇਗਾ, ਤੁਹਾਡੇ ਅੰਦਰ ਸੁੱਖ ਪ੍ਰਗਟ ਹੋਵੇਗਾ। ਬਹੁਤੇ ਜੀਵ ਇੰਨੇ ਵਡਭਾਗੀ ਨੇ ਕਿ ਇਹ ਸ਼ਬਦ ਉੱਚੀ ਹੋ ਜਾਂਦੇ ਨੇ ਤੇ ਉਹਨਾਂ ਨੂੰ ਪ੍ਰਕਾਸ਼ ਦੇ ਦਰਸ਼ਨ ਹੁੰਦੇ ਨੇ।